ਇੱਕ ਮੇਰੀ ਕਿਉਂ ਕਰਨੀ?
ਸਤਿ ਸ੍ਰੀ ਅਕਾਲ ਬਾਈ ਜੀ, DILAVER MAHLAN YouTube ਦੇਖ ਰਹੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਭਰਾ ਕਿਵੇਂ ਆ? ਸਾਰੇ ਠੀਕ ਠਾਕ ਹੋਣਗੇ? ਬਾਕੀ ਵੀਰ ਜਿਹੜੇ ਅੱਜ ਕੱਲ੍ਹ ਤੁਹਾਨੂੰ ਪਤਾ ਬਾਜ਼ੀਆਂ ਟਾਈਮ ਚੱਲ ਰਿਹਾ ਏ, ਆਪਾਂ ਹਰੇਕ ਬਾਈ ਖਾਤਰ ਨਵੀਂ ਅਪਡੇਟ ਲੈ ਕੇ ਆਉਂਦੇ ਰਹਿੰਦੇ ਆ। ਬਾਕੀ ਹੁਣ ਬਾਈ ਗੱਲਬਾਤ ਕਰਨੀ ਦੀ ਆਪਾਂ ਨੇ kabutar ਬਾਰੇ ਵੀ ਕਿਸ ਤਰ੍ਹਾਂ ਬਾਜੀ ਤੋਂ ਪਹਿਲਾਂ ਆਪਾਂ ਨੂੰ ਕਿਸ ਤਰ੍ਹਾਂ kabutar ਦੀ ਤਿਆਰੀ ਕਰਨੀ ਚਾਹੀਦੀ ਆ, ਅਤੇ ਹੋਰ ਬਾਈ ਕਰਦੇ ਗੱਲਬਾਤ ਬਾਈ ਗੱਲ। ਆਇਓ, ਮਤਲਬ ਬਣੇ ਰਹੋ ਵੀਡੀਓ ਨਾਲ।
ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਤੇ ਵੀਰੇ ਜਿਹੜੇ ਆਪਣੇ ਦੋਨੋਂ ਭਰਾ ਹੈ ਨਾ, ਇਹ ਦੋਨੋਂ ਹੀ ਯੂਟਿਊਬਰ ਦਿਲਾਵਰ ਆ, ਜਿਹੜਾ ਮੇਰਾ ਸਕਾ ਭਰਾ ਇਹ ਵੀ, ਇੱਥੇ ਇੱਧਰ ਮੇਰਾ ਭਰਾ ਇਹ ਵੀ ਆ ਤੇ ਰਵਿੰਦਰ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਉਂਕਿ ਵੀਰੇ ਆਪਣਾ ਚੈਨਲ ਆ, ਜਿਵੇਂ ਕਿ ਆਪਾਂ ਬਾਜੀ ਦੇ ਵਿੱਚ ਕਿਸੇ ਦਾ ਇੰਟਰਵਿਊ ਵਗੈਰਾ ਹਨਾ, ਜਾਂ ਬਾਜੀ ਦਾ ਤੁਹਾਨੂੰ ਲੈ ਕੇ ਆਉਣਾ ਨਵੀਂ ਕੋਈ ਵੀ ਅਪਡੇਟ kabutar ਬਾਜੀ ਬਾਰੇ, ਜਿੱਦਾਂ ਕਿ ਸਭ ਜਿਹਨਾਂ ਜਿਹਨਾਂ ਰੱਖੇ ਪਏ ਆ ਹਨਾ, ਜਿੱਕਣਾ ਨਵੇਂ ਰੱਖੇ ਹੋਏ ਕਬੂਤਰਾਂ, ਆਪਣਾ ਟੌਪਿਕ ਆ ਕਿ ਜਿਹੜੇ ਨਵੇਂ kabutar ਰੱਖੇ ਹੋਏ ਵੀਰੇ ਉਹਨਾਂ ਬਾਰੇ ਆਪਾਂ ਜਾਣਕਾਰੀ ਦਿੰਦੇ ਆ, ਕਿਉਂਕਿ ਪਤਾ ਨਹੀਂ ਹੁੰਦਾ, ਕਿਉਂਕਿ ਬਾਈ ਇੱਦਾਂ ਗਲਤ ਚੀਜ਼ਾਂ ਲਾ ਕੇ kabutar ਮਾਰ ਦਿੰਦੇ ਆ ਕਈ। ਤੇ ਉਹਦੇ ਬਾਰੇ ਗੱਲਬਾਤ ਵੀਰੇ, ਜਿੱਕਾ ਵੀ ਹੁਣ ਨਾ ਇਹਨਾਂ ਦਿਨਾਂ ਦੇ ਵਿੱਚ ਬਾਜ਼ੀਆਂ ਚੱਲ ਰਹੀਆਂ ਨਾ, ਤੇ ਬਾਜ਼ੀਆਂ ਦੇ ਵਿੱਚ ਵੀਰੇ kabutar ਨੂੰ ਨਾ ਗਰਮ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ, ਠੀਕ ਆ। ਕਿਉਂਕਿ ਆਹ ਦਿਨ ਜਿਹੜੇ ਚੱਲਦੇ ਇਹਨਾਂ ਦਿਨਾਂ ਵਿੱਚ ਬਾਜ਼ੀਆਂ ਹੁਣ ਹੋਣ ਲੱਗੀਆਂ ਵੀ ਆ, ਕਿਉਂਕਿ ਹੁਣ ਨੂੰ ਵੀ ਠੰਡਾ ਠੁੰਡਾ ਨਾ ਕਰੇ ਕਰੋ kabutar ਨੂੰ ਜ਼ਿਆਦਾ ਸਾਂਭ ਦੀ ਵੈਸੇ ਲੋੜ ਤਾਂ ਹੈਂਦੀ ਨਹੀਂ ਹੈਗੀ, ਤੇ ਲੋੜ ਹੈਗੀ ਆ kabutar ਨੂੰ ਰਾਤ ਨੂੰ ਗਰਮ ਕਰਨੇ ਦੀ, ਕਿਉਂਕਿ ਵੀਰੇ ਜਦ kabutar ਗਰਮ ਹੋਊਗਾ ਨਾ ਤਾਂ ਵਧੀਆ ਉੱਡੂਗਾ। ਉਹਦੇ ਜਿਹੜੇ ਵੀ ਪਰ ਕੁੰਦੇ ਆ ਨਾ ਆਹ, ਕਿਉਂਕਿ ਹਜੇ ਇੰਨਾ ਦਾ ਟਾਈਮ ਹੋਇਆ ਨਹੀਂ ਕਿ ਉਡਾਈਆਂ ਪੱਕ ਗਈਆਂ ਹਲੇ, ਕਿਉਂਕਿ ਬਹਿਰੀ ਬਹੁਤ ਪੈਂਦੀ ਆ, ਕਿਉਂਕਿ ਬਾਈ ਉਹ ਕਾਰਨ ਕਰਕੇ ਲੋਕਾਂ ਦੇ kabutar ਉਡਾਈਆਂ ਹਲੇ ਚੰਗੀ ਤਰ੍ਹਾਂ ਖੁੱਲ੍ਹੇ ਨਹੀਂ, kabutar ਕਫਾਂ ਨਹੀਂ ਬਣੀਆਂ ਹੈਗੀਆਂ। ਕਫਾਂ ਹੁੰਦੀਆਂ ਮੀਨਜ਼ ਜਾਣੀ ਕਿ ਜਿਹੜੇ ਇਹ ਪੱਲੇ ਜਾਂ kabutar ਮਾਰਦਾ ਨਾ ਉੜ ਕੇ, ਤੇ ਜਿਹੜੇ ਉਹਦੇ ਕੁੰਦੇ ਹੁੰਦੇ ਜਿੱਦਾਂ ਕਿ ਇਹ kabutar ਆਪਣੇ ਤਾਂ ਹਲੇ ਸਾਰ ਆਉਂਦੇ ਆ ਵੀਰੇ, ਆਹ ਦੇਖੋ ਆਪਣੇ ਤਾਂ ਹਲੇ kabutar ਉਹੀ ਕਰੇ ਆ, ਪੱਟੇ ਹੋਏ ਆ, ਤੇ ਵਿੱਚ ਤੇ ਵੀਰੇ ਮੇਰੇ ਤਾਂ ਦੋ ਥਾਂ ਬਹਿਰੀ ਲੈ ਗਈ ਜਿਹੜੇ ਛੱਡਣੇ ਤੇ ਆਪਾਂ ਨੇ, ਤੇ ਸਾਰਾ ਇਹ।
ਜਿਹੜੇ ਸਾਰ ਆਏ ਤੇ ਉਹ ਅਸੀਂ ਬਾਈ ਡਾਉਣ ਲੱਗੇ ਵੇ ਤੇ ਵੀ ਚੱਲ ਛੱਡ ਲੂੰਗੇ ਜੇ ਕਿਤੇ ਲੋਟ ਆ ਗਿਆ।
ਹਾਂ
ਹੁਣ ਐ ਨਹੀਂ ਪਤਾ ਹੀ ਨਹੀਂ ਲੱਗਿਆ, ਉਧਰ ਮੈਂ ਵੀ ਥੋੜਾ ਜਿਹਾ ਘਰੇ ਬਿਜੀ ਹੋ ਗਿਆ, ਅੜਾਏ ਵੇ ਤੇ ਚੱਲ ਪਹਿਲਾਂ ਦਿਖ ਗਏ 10 ਕੁ ਵਜੇ ਤੋਂ ਬਾਅਦ ਪਤਾ ਹੀ ਨਹੀਂ ਲੱਗਿਆ।
ਹੂੰ ਆ ਗੋਲ ਜਿਹਾ ਸਾਰਾ ਆਇਆ kabutar ਹੁਣ ਆਹ ਲਾਲ ਚੀਨਾ
ਇਹਦੇ ਫਰ ਵਧੀਆ ਆਏ, ਚੌੜੇ ਆਏ ਫਰ ਇਹਦੇ।
ਪੱਠਾ ਨਵਾਂ ਹੁਣ ਦਾ ਇਹ।
ਹੂੰ
ਆ ਫਰ ਪੱਟੇ ਵਾ ਚੌੜੇ ਆਏ ਐਨ ਵਧੀਆ।
ਹੂੰ
ਹਾਂ ਦੇਖ ਲਾਂਗੇ ਛੱਡ ਕੇ ਬਾਈ ਕਿਆ ਬਣਦਾ, ਕਿਉਂਕਿ ਛੱਡ ਕੇ ਬਾਹਰ ਪਤਾ ਲੱਗਦਾ।
ਇਹ ਜੌਂ ਜਿਹਾ ਬਾਈ ਲਾਲ ਚੀਨਾ ਜਿਹਾ ਬਾਈ।
ਹੂੰ
ਦੇਖੋ ਵਜ੍ਹਾ
ਦੱਸਿਓ ਕਿੱਦਾਂ ਦਾ ਲੱਗਿਆ।
ਵਜ੍ਹਾ ਦੇਖ ਲਿਓ ਬਾਈ ਤੁਸੀਂ ਵੀ ਕਮੈਂਟਾਂ ਵਿੱਚ ਬਾਈ, ਸਾਨੂੰ ਵੀ ਬਾਈ ਹੌਸਲਾ ਹੋ ਜਾਂਦਾ, ਤੁਸੀਂ ਵੀ ਮਾੜਾ ਮੋਟਾ ਕਮੈਂਟ ਕਰਕੇ ਦੱਸਦੇ ਕਰੋ ਹਨਾ ਵੀ ਚੀਜ਼ ਕਿੱਦਾਂ ਦੀ ਆ, ਵੀਡੀਓ ਚੰਗੀ ਲੱਗਦੀ ਆ ਮਾੜੀ ਲੱਗਦੀ ਆ, ਸਾਨੂੰ ਵੀ ਚਲੋ ਪਤਾ ਲੱਗ ਜਾਂਦਾ ਵੀ ਸਾਡੀ ਵੀਡੀਓ 'ਚ ਕੋਈ ਕਮੀ ਨਾ ਰਹਿ ਜਾਵੇ ਹਨਾ।
ਹਲੇ ਹਲੇ ਤਾਂ ਪਰ ਆਉਂਦੇ ਆ।
ਜਿਹੜੇ ਵੀਰ ਆਪਾਂ ਨੂੰ ਚਲੋ ਦੇਖਦੇ ਆ, ਨਵੇਂ ਵੀ ਹੁੰਦੇ ਆ ਵੀਰ ਜੁੜੇ ਹੋਏ ਜਿਹੜੇ ਸਾਰੇ, ਹੁਣ ਆਪਾਂ ਨੂੰ ਕਈ ਫੋਨ ਵੀ ਆਉਂਦੇ ਆ ਬਾਈ ਵੀ ਇਹਨੂੰ ਮੈਂ ਤਾਂ ਨੰਬਰ ਬਾਈ ਦਾ ਦੇ ਦਿੰਦਾ ਮੈਂ ਬਾਈ, ਬਾਈ ਨਾਲ ਡਾਇਰੈਕਟ ਗੱਲ ਕਰ ਲਿਆ ਕਰੋ ਹਨਾ, ਜੋ ਵੀ ਆ ਬਾਈ ਦੱਸ ਦਿੰਦਾ।
ਹੂੰ
ਚਲੋ ਜਿੱਦਾਂ ਵੀ ਇੱਕ ਕੱਲ੍ਹ ਵੀਰ ਦਾ ਕਪੂਰਥਲੇ ਤੋਂ ਫੋਨ ਆਇਆ ਤਾਂ ਉਹਦੇ ਬਾਅਦ ਉਹਨੂੰ ਵੀ ਵਿਚਾਰੇ ਨੂੰ ਕੋਈ ਦਿੱਕਤ ਹੋ ਗਈ ਕਬੂਤਰਾਂ ਨੂੰ, ਉਹਨੂੰ ਵੀ ਦੱਸਿਆ, ਕਹਿੰਦਾ ਬਾਈ ਠੀਕ ਆ ਮੇਰੇ kabutar ਹੁਣ ਹਨਾ।
ਹੂੰ
ਬਾਈ ਕਈ kabutar ਜਿੱਕਣ ਆਪਾਂ ਕਹਿ ਦਿੰਦੇ ਕਿ ਯਾਰ ਮੇਰਾ ਤਾਂ ਉੱਡਦਾ ਹੀ ਨਹੀਂ ਹੈਗਾ ਘਰ ਪਰ, ਵੀ ਆਪਾਂ ਦੇ ਦਿਮਾਗ ਦੇ ਵਿੱਚ ਪਤਾ ਕਹਾਣੀ ਕਿਆ ਚੱਲਦੀ ਹੁੰਦੀ ਜਿਹੜੇ ਕਬੂਤਰਬਾਜ਼ ਆ, ਕਿ ਯਾਰ ਹਾਂ ਮੇਰਾ kabutar ਘਰ ਪਰ ਪੂਰਾ ਦਿਨ ਕਰ ਜਾਵੇ ਜਾਂ ਮੇਰਾ kabutar 3 ਵਜਾ ਦੇਵੇ ਤਾਂ ਵੀ ਉਹ ਕਬੂਤਰਬਾਜ਼ੀ ਲਈ ਸੈੱਟ ਆ। ਵੀਰੇ ਮੈਂ ਇਹ ਗੱਲ ਨੂੰ ਗਲਤ ਮੰਨਦਾ ਬਿਲਕੁਲ, ਕਿਉਂਕਿ ਕਹਾਣੀ ਪਤਾ ਕਿਆ ਹੈ, kabutar ਜਿਹੜੇ ਨਸਲ ਆ ਨਾ ਜਿਹੜੀ ਕਢਾਈ ਵੀ ਆਪਾਂ ਨੇ ਜੋੜਾ ਲਾਇਆ ਵਾ ਜਿਹੜਾ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਉਹਦੇ ਬਾਰੇ ਪਤਾ ਹੋਣਾ ਚਾਹੀਦਾ ਵੀ ਉਹ ਬਲੱਡ ਕਿੱਦਾਂ ਦਾ ਹਨਾ, ਕਿਉਂਕਿ ਮੇਨ ਬਾਈ kabutar ਜਿਹੜਾ ਇਹ ਜਿਹੜੀ ਚੀਜ਼ਾਂ ਹੈ, ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ।
ਇਹ ਚੀਜ਼ਾਂ ਬਾਈ ਬਹੁਤ ਮੈਟਰ ਕਰਦੀਆਂ।
ਜਿਹੜਾ ਬਲੱਡ ਦਾ ਪਤਾ ਲੱਗ ਗਿਆ ਆਪਾਂ ਨੂੰ ਆਪਣੇ kabutar ਦਾ ਵੀ ਇਹਦਾ ਖੂਨ ਕਿੱਕਣਾ ਉੱਡਦਾ ਏ, ਕਿਆ ਕਰਦਾ ਬਾਹਰ, ਕਿੱਕਣ ਖੜੂੰਗਾ ਜਾਂ ਭੱਜੂਗਾ ਹਨਾ, ਕਿੱਕਣਾ ਉਡਾਈ ਕਰਦਾ, ਇਹ ਘਰ ਪਰੇ kabutar ਦੱਸ ਦਿੰਦਾ ਇਹ। ਕਿਉਂਕਿ ਇਹਦੇ ਵਿੱਚ ਕਿਆ ਹੈ ਨਾ, ਕਿਉਂਕਿ ਜਿਹੜੇ ਉਹ ਬਲੱਡ ਨੇ ਜਦੋਂ ਉੱਡਣਾ ਹੈ ਬਾਹਰ, ਕਿਉਂਕਿ ਘਰ ਪਰ ਇਹੋ ਜਿਹੇ ਵੀ kabutar ਜਿਹੜੇ 2 ਘੰਟੇ ਹੀ ਉੱਡਦੇ ਸਿਰਫ, ਆ
ਸਹੀ ਗੱਲ ਆ।
ਹੂੰ।
ਕੇ ਢਾਂਗੀ ਖੁੱਲੀ ਵਾ ਬਹਿੰਦੇ ਆ ਹੈਂ।
ਹੂੰ।
ਕਈ ਵੀਰ ਕਿਆ ਕਰਦੇ ਕਿ ਢਾਂਗੀ ਨੂੰ ਉਹਨੂੰ ਤਾਰ ਕੇ ਉਹਨੂੰ ਫਿਰ ਉਡਾਉਂਦੇ ਆ, ਕੱਪੜਾ ਮਾਰਨ ਲੱਗ ਜਾਂਦੇ ਆ ਘਰ ਪਰੇ, ਉਹ ਬਹੁਤ ਗਲਤ ਆ, ਠੀਕ ਆ।
ਹੂੰ।
ਇੱਕ ਘਰ ਪਰ ਨਸ਼ਾ ਲਵਾ ਕੇ ਉਡਾਈ ਕਰਾਉਣੀ, ਉਹ ਵੀ ਬਹੁਤ ਗਲਤ ਆ। ਇਹ ਬਾਈ ਚੀਜ਼ਾਂ ਲੋੜ ਨਹੀਂ ਹੈਗੀ ਇਹਨਾਂ ਦੇ ਕਰਨੇ ਦੀ, ਕਿਉਂਕਿ kabutar ਜਦੋਂ ਘਰ ਪਰ ਆਪਣਾ ਖੁਸ਼ ਹੋ ਕੇ ਆ ਕੇ 2 ਘੰਟੇ ਲਾ ਕੇ ਬਹਿੰਦਾ ਨਾ, ਉਹਨੂੰ ਹੋਲ ਇੱਕਣੀ kabutar ਨੂੰ ਗਰਮ ਕਰਕੇ ਘਰ ਪਰ ਦੇਖ ਲਓ ਦੇਸੀ ਚੀਜ਼ਾਂ ਜਿਹੜੀਆਂ, ਦੇਸੀ ਚੀਜ਼ਾਂ ਜਿੱਕਣਾ ਕੀ ਹੁੰਦੀ ਆ, ਦਾਲ ਚੀਨੀ ਵਗੈਰਾ, ਇਲਾਇਚੀ ਬੜੀ ਆ ਹਨਾ, ਅਤੇ ਹੋਰ ਗਰਮ ਚੀਜ਼ਾਂ ਕਾਫੀ, ਤੁਹਾਨੂੰ ਉਹ ਵੀ ਦੱਸ ਦੂੰਗਾ। ਇਹ ਚੀਜ਼ਾਂ ਦਾ ਨਾ ਰਾਤ ਨੂੰ ਨਾ ਪਾਣੀ ਕੱਢ ਲੈਣਾ ਉਬਾਲ ਕੇ, ਉਬਾਲ ਕੇ ਉਹ ਪਾਣੀ ਕੱਢ ਕੇ ਨਾ ਸਿਰਿੰਜ ਭਰ ਕੇ ਹੈਂ ਉਹ kabutar ਨੂੰ ਪਾਣੀ ਦੇ ਹੋਣਾ ਹੈ। ਉਹ ਕਿੰਨੇ ml ਦੇ ਹੋਣਾ ਤੁਹਾਨੂੰ ਉਹ ਵੀ ਦੱਸੂਗਾ ਉਹਦੇ ਬਾਰੇ ਸਾਰਾ ਕੁਝ। ਕਿਉਂਕਿ ਵੀਰ ਇਹ ਜਿਹੜਾ ਪਾਣੀ ਰਾਤ ਨੂੰ ਦਿੰਦੇ ਆ ਨਾ ਆਪਾਂ ਗਰਮ, ਇਹ kabutar ਦੀ ਜਿਹੜੀ ਤਸੀਰ ਆ ਉਹਨੂੰ ਸੈੱਟ ਕਰ ਦਿੰਦਾ, ਗਰਮ ਕਰ ਦਿੰਦਾ।
ਹੂੰ।
ਜਿਹੜਾ kabutar ਆਪਣਾ ਘਰ ਪਰ ਘੱਟ ਉੱਡਦਾ ਨਾ, ਉਹਨੂੰ ਜਿਹੜੇ ਗੁੜ ਹੁਣ ਲਾਉਂਦੇ ਲੋਕ, ਗੁੜ ਕਾਹਤੇ ਲਾਉਂਦੇ? ਗੁੜ ਗਰਮ ਹੁੰਦਾ ਹੈ, ਗੁੜ ਗਰਮ kabutar ਨੂੰ ਖੋਲਦਾ ਉਡਾਈ ਵਿੱਚ, ਸ਼ਹਿਦ ਵੀ ਗਰਮ ਆ।
ਸ਼ਹਿਦ ਦਿੰਦੇ ਆ ਨਾ ਬਾਈ ਆਪਾਂ, ਸ਼ਹਿਦ ਵੀ ਦੇ ਦਿੰਦੇ ਆ, ਸ਼ਹਿਦ ਵੀ ਦੇ ਦਿੰਦੇ ਆ ਅਸੀਂ, ਗੁੜ ਵੀ ਦੇ ਦਿੰਦੇ ਆ।
ਤੇ ਬਾਈ ਇਹ ਚੀਜ਼ਾਂ ਨਾ kabutar ਨੂੰ ਗਰਮ ਕਰਿਆ ਦਾ ਫਾਇਦਾ ਆਹ ਹੈ ਵੀ ਉਹ kabutar ਉੱਪਰ ਉਡਾਨ ਵੱਧ ਜਾਂਦੀ ਹੈ ਉਹਦੀ। ਜੇ ਮੰਨ ਲਾ 1 ਘੰਟਾ ਉੱਡਦਾ ਤਾਂ 2 ਘੰਟੇ ਪਰ ਆ ਜਾਂਦਾ। ਕਹਿਣ ਦਾ ਮਕਸਦ ਇਹ ਆ, ਉਹਨੂੰ ਗਰਮ ਕਰਕੇ ਬਾਈ ਛੱਡੋ, ਫਿਰ ਠੰਡਾ ਕਰੋ ਉਹਨੂੰ ਸਵੇਰੇ, ਫਿਰ ਉਹਨੂੰ ਠੰਡਾ ਕਰੋ। ਪਹਿਲਾਂ ਗਰਮ ਕਰਨਾ ਪੈਂਦਾ, ਫਿਰ kabutar ਨੂੰ ਠੰਡਾ ਕਰਨਾ ਪੈਂਦਾ, ਫਿਰ kabutar ਬਾਜੀ ਵਿੱਚ ਉੱਡਦਾ।
ਬਾਈ ਦੇਖ ਲੈ, ਇੱਕ ਇਹ ਵੀ ਕੁਦਰਤ ਦੀ ਗੱਲ ਆ ਨਾ, ਆਪਾਂ ਇੱਧਰ ਕੁਛ ਹੋਰ ਹਿਸਾਬ ਨਾਲ ਉਡਾਉਂਦੇ ਆ, ਆਪਾਂ ਹੁਣ ਪਾਕਿਸਤਾਨ ਵਾਲੇ ਬੰਦੇ ਵੀ ਦੇਖਦੇ ਰਹਿੰਦੇ ਆ ਬਾਈ, ਦੇਖ ਲਾ ਉਹ kabutar ਨੂੰ ਗਰਮੇ ਕਰਦੇ ਆ, ਉਹ kabutar ਗਰਮ ਕਰਦੇ ਆ ਉਲਟਾ, ਉਹ
ਹੂੰ। ਪਾਕਿਸਤਾਨ ਨਾਲ ਠੰਡਾ ਕਰਦੇ ਉਹਨੂੰ, ਗਰਮੇ ਕਰਦੇ ਆ। ਹਾਂ।
ਹੂੰ।
ਦੱਸਦੇ ਆ। ਹੁਣ ਉਹਨਾਂ ਦੀਆਂ ਵੀਡੀਓ ਵੀ ਦੇਖਦੇ ਰਹਿੰਦੇ ਕਈ ਵਾਰ, ਦੇਖ ਲੈਂਦੇ ਆ ਹਨਾ, ਵੀ ਉਹ ਕਹਿੰਦੇ ਵੀ ਅਸੀਂ kabutar ਗਰਮੇ ਕਰਕੇ ਉਡਾਉਂਦੇ, 4-4 ਦਿਨ ਉਡਾ ਦਿੰਦੇ ਆ ਉਹ kabutar ਨੂੰ।
ਹੂੰ ਹੂੰ ਹੂੰ।
ਹੂੰ।
ਉਹੀ ਤਾਂ, ਜਦ ਹੁਣ ਮੰਨ ਕੇ ਚੱਲ
ਸਾਡੇ ਵਾਲੇ ਇੱਧਰ ਵਾਲੇ ਪਤਾ ਕਿਆ ਕਹੀ ਜਾਂਦੇ ਆ ਵੀ ਉਹ ਗੋਲੀਆਂ ਲਾ ਕੇ ਉਡਾਉਂਦੇ ਆ, ਐਂ ਕਰਦੇ, ਉਹ ਗਰਮ ਕਰਦੇ ਆ ਬਾਈ ਉਹ kabutar ਨੂੰ।
ਗਰਮ ਕਰਦੇ ਆ, ਗੋਲੀ ਨਹੀਂ।
ਉਹਨਾਂ ਕੋਲ ਵੀ ਦੇਸੀ ਨੁਕਤੇ ਬਹੁਤ ਆ, ਬਥੇਰੇ ਸਟਾਰ ਸਟਾਰ ਖਿਡਾਰੀ ਬੈਠੇ ਉਹਨਾਂ ਦੇ ਵੀ, ਤਕੜੇ ਤਕੜੇ ਖਿਡਾਰੀ ਬੈਠੇ ਆ।
ਹਾਂ ਬਾਈ, ਗੋਲੀ ਦਾ ਇੱਕ ਸ਼ਾਰਟਕਟ ਰਸਤਾ ਯਾਰ ਜਮਾਂ ਹੀ, ਮਤਲਬ ਕਹਿ ਲਾ ਆਸਾਨ ਹਨਾ।
ਹੁਣ ਐਂ ਤਾਂ ਜੇ ਅਸੀਂ ਆਪਾਂ ਵੀ ਕਹਿ ਸਕਦੇ ਹਾਂ ਇੱਧਰ ਜਿਨ੍ਹਾਂ ਦੇ kabutar ਵੱਧ ਉੱਡਦੇ ਵੀ ਗੋਲੀ ਲੱਗਦੀ ਆ, ਗੋਲੀ ਨਹੀਂ ਲੱਗਦੀ ਬਾਈ, ਜਿਨ੍ਹਾਂ ਦੇ ਕੋਲ ਨਸਲ ਬੈਠੀ ਆ ਉਹਨਾਂ ਦੇ ਉੱਡਦੇ ਆ।
ਹੂੰ। ਨਸਲ ਬੈਠੀ ਆ ਤੇ ਉਹਨਾਂ ਕੋਲ ਇੱਕ ਤਜਰਬਾ,
ਹਾਂ, ਤਜਰਬੇ ਵੀ ਹੋ
ਹੂੰ।
ਤਜਰਬਾ ਹੈ ਉਹਨਾਂ ਕੋਲ, ਨਸਲ ਆ ਉਹਨਾਂ ਕੋਲ ਹੈ, ਬਾਕੀ ਉਹਨਾਂ ਨੇ ਪਾਈ ਹੋਈ ਖੁਰਾਕ ਆ ਬਾਈ, ਕਾਫੀ ਕੁਛ ਆਉਂਦਾ ਇਹਦੇ ਵਿੱਚ।
ਜਾਂਦੇ ਆ ਬਾਈ, ਵਾਕਈ ਬਾਈ ਉੱਡਦੇ ਆ। ਹਾਂ।
ਯਾਰ ਕਿਹੜਾ ਬੰਦਾ ਕਹਿੰਦਾ kabutar ਨਹੀਂ ਉੱਡਦਾ ਮੇਰਾ, ਉਹ ਭਲਾ ਮੈਨੂੰ ਮਿਲੇ ਲਵੇ, ਉਹਦਾ kabutar ਵੱਧ ਉੱਡ ਜਾਊਗਾ। ਪਤਾ ਕਿਆ ਹੈ, ਕੋਈ ਚੀਜ਼ ਬਣਾਉਣੀ ਪੈਂਦੀ ਨਾ, ਖਾਤਰ ਪੇਸ਼ ਕਰਨੀ ਪੈਂਦੀ ਆ, ਕੋਈ ਖੁਰਾਕ ਇਹੋ ਜਿਹੀ ਬਣਾਉਣੀ ਪੈਂਦੀ ਆ, ਹੈਂ, ਚੀਜ਼ ਗਰਮ ਦੇ ਵਿੱਚ ਕੁਛ ਮਸਾਲੇ ਇਹੋ ਜਿਹੇ ਪੈਂਦੇ ਆ ਜਿਹਨਾਂ ਨੂੰ ਕਹਿੰਦੇ ਆ ਆਪਾਂ ਹਨਾ, ਉਹ ਚੀਜ਼ਾਂ ਫਿਰ kabutar ਨੂੰ ਖੋਲ੍ਹਦੀਆਂ ਐ, ਉਹਨੂੰ ਮਜਬੂਰ ਕਰਦੀਆਂ ਉਹਨੂੰ ਉੜਨੇ ਪਰ। ਧੁੱਪ ਲੱਗੀ ਹੋਵੇ kabutar ਦੇ ਪਰਾਂ ਨੂੰ, ਤੁਸੀਂ kabutar ਦਾ ਇੱਕ ਬੱਚਾ ਲੈ ਲਿਓ, ਹੈਂ, ਉਹ ਬੱਚੇ ਨੂੰ ਤੁਸੀਂ ਨਾ ਕਿਆ ਕਰਨਾ ਹੈ, ਉਹਨੂੰ ਧੁੱਪਾਂ ਦੇ ਵਿੱਚ ਪਿੰਜਰੇ 'ਚ ਕੱਢੀ ਜਾਓ। ਬਸ ਪਿੰਜਰੇ 'ਚ ਧੁੱਪ ਪੂਰੀ ਲਵਾ ਕੇ ਉਹਨੂੰ ਜਦ ਰੜ ਗਿਆ ਬੱਚਾ, ਹੈਂ, ਇੱਕ ਵਾਰ ਉਹਨੂੰ ਬੱਚੇ ਨੂੰ ਨਾ ਖੁੱਡੇ 'ਚ ਵਾੜ ਦਿਓ। ਫਿਰ ਉਹਨੂੰ ਇੱਕ ਨਾ ਲਗਾਤਾਰ ਹਫਤਾ ਕਰੋ, ਇੱਕ ਦਿਨ ਫਿਰ ਉਹਨੂੰ ਖੁੱਲ੍ਹਾ ਬਿਠਾ ਦਿਓ ਛਤਰੀ ਤੇ, ਖੁੱਲ੍ਹਾ ਪਿੰਜਰੇ 'ਚ ਬਿਠਾ ਕੇ ਉਹਨੂੰ ਧੁੱਪਾਂ ਦੇ ਵਿੱਚ ਐਂ ਛੱਡ ਦਿਓ, ਆਪ ਨਹੀਂ ਉਡਾਉਣਾ ਉਹਨੂੰ। ਜਦੋਂ ਉਹ ਉਡੂਗਾ ਨਾ ਤੁਹਾਨੂੰ ਆਪ ਦੱਸੂਗਾ ਵੀ ਇਹ ਕਿੱਕਣਾ ਚੀਜ਼ ਹੁੰਦੀ ਆ। ਕਿਉਂਕਿ ਬਾਈ ਇਹ ਚੀਜ਼ਾਂ ਯਾਰ ਕਬੂਤਰਬਾਜ਼ੀ 'ਚ ਹੋਰ ਕੁਛ ਨਹੀਂ ਹੈਗਾ, ਉਹ ਹਊਆ ਨਹੀਂ ਹੈਗਾ ਏਡਾ ਬੜਾ, ਜਾਣੀ ਕਿ ਮਿਹਨਤ ਆ ਜਿਹੜੀ, ਇਹੀ ਚੀਜ਼ਾਂ ਦੀ ਮਿਹਨਤ ਆ ਉਹ ਜਿਹਨੂੰ ਕਹਿੰਦੇ ਆ ਹਨਾ।
ਹੁਣ ਸਾਂਭ ਵੀ ਕਹਿੰਦੇ ਆ, ਸਾਂਭ ਆਹੀ ਸਾਂਭ ਹੁੰਦੀ ਬਾਈ, ਐਂ ਨਹੀਂ ਹੁੰਦਾ ਵੀ ਸਾਂਭ 'ਚ ਕੁਛ ਸਪੈਸ਼ਲ ਲਾਉਂਦੇ ਆ। ਅਸੀਂ ਹੁਣ ਦੇਖਦੇ ਹੀ ਰਹਿੰਦੇ ਆ ਕਿਆ ਕਰਦੇ ਆ ਕਿਆ ਨਹੀਂ ਕਰਦੇ ਹਨਾ।
ਹਾਂ।
ਸਾਂਭ ਆਹੀ ਹੁੰਦੀ ਆ ਬਾਈ, ਆਪਣੇ kabutar ਨੂੰ ਉੜ ਕੇ ਆਏ ਵੇ ਨੂੰ ਸਾਂਭ ਲਿਆ, ਬਦਾਮ ਦੇ ਦਿੱਤੇ, ਟਾਈਮ ਨਾਲ ਪਾਣੀ ਦੇ ਦਿੱਤਾ, ਬਿੱਠਾਂ ਬੁੱਠਾਂ ਦੇਖ ਲੀਆਂ, ਮਾੜੀ ਮੋਟੀ ਖੁਰਾਕ ਦੇ ਦਿੱਤੀ ਜੋ ਤੁਸੀਂ ਬਣਾਇਆ ਵਾ kabutar ਨੂੰ, ਵੀ kabutar ਨੂੰ ਪਤਾ ਨਾ ਲੱਗੇ ਵੀ ਮੈਂ ਉੜ ਕੇ ਆਇਆ, ਥੱਕ ਕੇ ਆਇਆ।
ਹੂੰ ਹੂੰ
ਹੁਣ ਜੇ ਅਸੀਂ ਆਏ ਆਉਂਦੇ ਆ ਜਿੰਮ ਜੁੰਮ ਮਾਰ ਕੇ ਆਉਂਦੇ ਆ, ਜੇ ਅਸੀਂ ਖੁਰਾਕ ਨਾ ਖਾਈਏ ਅਸੀਂ ਮਰਨਾ ਹੀ ਆ। ਆਹੀ ਹਿਸਾਬ ਕੋਈ ਜਾਨਵਰ ਦਾ ਏ ਬਾਈ।
ਹੂੰ
ਜਦ ਜਾਨਵਰ ਨੇ ਉੜ ਕੇ ਆਉਣਾ ਏ, ਉਹਨੂੰ ਮਾੜਾ ਮੋਟਾ ਬਦਾਮ ਬਦੂਮ ਦੋ ਜੋ ਦਿੰਦੇ ਆ, ਗਿਰੀਆਂ ਗੁਰੀਆਂ ਦੋ ਹਨਾ, ਸਹਿ ਸੂਦ ਦਿੰਦੇ, ਸ਼ਹਿਦ ਵੀ ਦਿੰਦੇ ਆ, ਤਾਂ ਕਿ ਉਹਦੇ ਪੱਲੇ ਪੁੱਲੇ ਵੀ ਨਾ ਦੁਖੇ ਧੁੱਪ 'ਚ।
ਆਪਣੇ ਪਰ ਲਾ ਕੇ ਦੇਖੇ ਯਾਰ ਕੋਈ ਵੀ ਚੀਜ਼।
ਆਹ ਚੀਜ਼ਾਂ ਦਾ ਬਾਈ ਬਹੁਤ ਫਰਕ ਪੈਂਦਾ, ਧਿਆਨ ਰੱਖਣਾ ਪੈਂਦਾ।
ਹੁਣ ਜਿਹੜੇ ਯਾਰ ਜਿਹੜੇ ਨਾ ਮੰਨ ਲੈ, ਜਿਹੜੇ ਬੰਦੇ ਨਾ ਵਰਕ ਹਾਰਡ ਕੰਮ ਕਰਦੇ, ਜਿੱਕਣਾ ਕਿ ਭੱਜਦੇ ਸਵੇਰੇ ਰੇਸ ਵਾਲੇ ਬੰਦੇ ਆ, ਦੌੜ ਲਾਉਂਦੇ, ਕਸਰਤਾਂ ਕਰਦੇ ਜਿਹੜੇ, ਉਹ ਬੰਦੇ ਮਿੱਠਾ ਗੁੜ ਖਾਂਦੇ ਆ। ਦੇਖ ਲੈ ਤੂੰ, ਗੁੜ ਇੱਕ ਨਾ ਗੁੜ ਉਹਨਾਂ ਨੂੰ ਜਾਨ ਦਿੰਦਾ ਅੰਦਰ ਤੇ।
ਖਾਂਦੇ
ਗੁੜ kabutar ਨੂੰ ਵੀ ਸਮਾਨ ਜਿਹੜਾ ਪੈਂਦਾ ਗੁੜ 'ਚ ਪੈਂਦਾ।
ਗਰਮ ਹੁੰਦਾ ਗੁੜ।
ਉਹ ਤਾਂ ਇਹ ਚੀਜ਼ਾਂ ਵੀਰੇ ਬਹੁਤ ਗੱਲਾਂ ਬਰੀਕੀ ਆ, ਨੋਟ ਕਰਨ ਵਾਲੀਆਂ ਗੱਲਾਂ, ਕਿਉਂਕਿ ਉਹ ਚੀਜ਼ਾਂ kabutar ਨੂੰ ਫਿਰ ਅੰਦਰ ਤੇ ਜਾਂ ਤਾਕਤ ਦਿੰਦੀ ਆ। ਜਦ ਜਾਨ ਆ ਗਈ ਪਰਾਂ ਦੇ ਵਿੱਚ ਤਾਂ ਪਰ ਐ ਰੋਜ਼ ਚੱਲਦੇ kabutar ਦੇ ਲਾ ਉੱਡਦੇ, ਜਦੋਂ ਪਰੇ ਚੱਲਦੇ ਆ ਉਹਦੇ ਤੇ ਉਹ ਹਜੇ ਕੁੰਦੇ ਉਹਦੇ ਬਣ ਗਏ ਨਾ, ਇੱਕ ਵਾਰ ਮਜ਼ਬੂਤ ਬਣ ਗਏ, ਫਿਰ ਹਵਾ 'ਚ ਵੀ kabutar ਐਨ ਪੂਰਾ ਵਧੀਆ ਉੱਡਦਾ।
ਹੁਣ ਦੇਖੋ ਗਰਮੀ ਵਿੱਚ ਦਿਹਾੜੀ ਦਿਹਾੜੀ ਉੜ ਕੇ ਆਉਣਾ ਕਿਤੇ ਖੇਲ ਥੋੜ੍ਹੀ ਹੈ ਯਾਰ, ਉਹਦੇ ਵੀ ਆ ਮੋਢੇ ਦੁਖਣ ਲੱਗ ਜਾਂਦੇ ਆ। ਹੁਣ ਜੇ ਸਾਂਭੂਗੇ ਨਹੀਂ ਅਸੀਂ, ਮਤਲਬ ਉਹਦੇ ਧਿਆਨ ਨਹੀਂ ਕਰੂੰਗੇ, ਫਿਰ ਤਾਂ ਬਾਈ ਔਖਾ ਹੀ ਆ ਇਹ
ਹੂੰ
ਬਾਈ 1 ਘੰਟਾ kabutar ਘਰ ਥੋੜਾ ਉੱਡਦਾ, 2 ਘੰਟੇ ਉੱਡਦਾ ਹੈ, ਜਾਂ ਬੜੀ ਹੱਦ 3 ਉੱਡਦਾ ਹੈ।
ਚੀਜ਼ਾਂ।
ਉਹਨੂੰ ਯਾਰ kabutar ਨੂੰ ਕੁਛ ਨਾ ਕਰੋ, ਉਹਨੂੰ kabutar ਨੂੰ ਆਪਣੇ ਘਰ ਪਰ ਉਡਾਓ, ਠੀਕ ਆ। ਉਹਨੂੰ ਗਰਮ ਸਾਕਣਾ ਕਰਕੇ ਉਡਾਉਣਾ, ਉੱਕਣਾ ਉਡਾਓ ਆਪਣੇ ਤਰੀਕੇ ਨਾਲ, ਕਿਉਂਕਿ ਆਪਾਂ ਇੰਨਾ ਕੁ ਤਾਂ ਪਤਾ ਹੀ ਹੁੰਦਾ ਸਭ ਨੂੰ। ਤੇ ਬਾਈ ਆਪਾਂ ਹਰੇਕ ਦੀ ਆਪਣੀ ਗੱਲ ਕਰਦੇ ਆਪਾਂ ਤਾਂ ਜੋ ਨੌਲੇਜ ਹੈ ਆ ਕੋਲ, ਠੀਕ ਆ। ਤੇ ਬਾਈ ਫਿਰ ਉਹ kabutar ਵਾਧਾ ਮਾਰਨ ਲੱਗ ਗਿਆ ਜਿੱਦਣ, ਹਨਾ, ਉਹਨੂੰ ਤੁਸੀਂ ਪਾਣੀ ਜਦੋਂ ਬੰਦੀਆਂ ਵਾਲੀਆਂ ਲੜਾਈਆਂ ਹੋਣ ਲੱਗ ਗਈਆਂ, ਫਿਰ kabutar ਨੂੰ ਤੁਸੀਂ ਉਹ ਬੰਦੀ ਵਾਲੀ ਲੜਾਈ ਦੇ ਉੱਪਰ ਲਿਜਾ ਕੇ kabutar ਨੂੰ ਉਡਾਇਆ, ਉਹਦੀ ਹੋ ਗਈ ਨੋਰਮਲ ਉਡਾਓ ਉਹਨੂੰ ਛਤਰੀ ਖੁੱਲੀ ਪਰ, ਹੈਂ। ਬਾਹਰ ਜਾ ਕੇ ਤੁਸੀਂ ਉਹੀ ਕਬੂਤਰਬਾਜ਼ੀ ਮੈਂ ਛੱਡ ਕੇ ਦੇਖਿਓ, ਮੈਂ ਤੁਹਾਡੇ ਅੱਗੇ ਵਾਅਦਾ ਕਰਦਾ, ਤੁਹਾਡਾ ਉਹ kabutar ਨਾ ਤੁਹਾਨੂੰ ਦੱਸੂਗਾ, ਰਿਜ਼ਲਟ ਦਿਖਾਊਂਗਾ, ਕੋਈ ਵੀ ਰਿਜ਼ਲਟ ਪੂਰਾ ਦਿਖਾਊਂਗਾ।
ਉਡੂਗਾ,
ਜਿਹੜਾ ਕਹਿੰਦੇ ਦਿਹਾੜੀ ਮਾਰ ਕੇ ਘਰ ਪਰ ਖੱਪ ਕੇ ਬਹਿੰਦਾ ਨਾ kabutar ਵੀਰੇ, ਉਹਦਾ ਭਰੋਸਾ ਨਾ ਕਰਿਓ kabutar ਦਾ।
ਉਹ ਬਾਹਰ ਨਹੀਂ ਉੱਡਦਾ।
ਹਾਂ, ਜੇ ਕਿਤੇ ਕੁਦਰਤੀ ਸੈੱਟ ਆ ਗਿਆ, ਉਹਦੇ ਕਿਸਮਤ ਕਿੰਨੀ ਤੇ ਕੁਦਰਤ ਕਿਤੇ ਸੈੱਟ ਆ ਗਿਆ ਠੀਕ ਆ, ਨਹੀਂ ਤਾਂ kabutar ਜਾਂ ਤਾਂ ਉੱਥੇ ਜਾਂ ਤਾਂ ਉਹ ਭੱਜ ਜੂਗਾ, ਜਾਂ ਤਾਂ ਉਹ ਭੱਜ ਜੂਗਾ kabutar ਉੱਥੇ ਤੇ, ਜਾਂ ਉਹ kabutar ਉੱਥੇ ਬੈਠ ਜੂਗਾ ਟਾਈਮ ਤੋਂ ਪਹਿਲਾਂ ਹੀ, ਜਿਹੜਾ ਘਰ ਪਰ ਟਾਈਮ ਉੱਡਦਾ ਉਹ ਤੋਂ ਹੀ ਪਹਿਲਾਂ ਬੈਠ ਜੂਗਾ।
ਚਲੋ ਬਾਜ਼ੀਆਂ ਪਿੰਡ 'ਚ ਵੀ ਹੁੰਦੀਆਂ ਰਹਿੰਦੀਆਂ, ਬੰਦਾ ਪਿੰਡ ਪੁੰਡ ਵਾਸਤੇ ਰੱਖ ਲਵੇ ਫਿਰ ਕਿ ਨਹੀਂ ਇਹੋ ਜਿਹਾ। 4-5 ਘੰਟੇ ਲਾਏ ਵੇ kabutar ਵਧੀਆ ਉੱਡ ਜਾਂਦਾ ਹੈ ਬਾਹਰ। ਜੇ ਘਰ ਪਰ 4-5 ਘੰਟੇ ਲੱਗ ਗਏ ਤਾਂ ਠੀਕ ਆ, kabutar ਪਾਸ ਆ, ਉਹ ਵਧੀਆ ਹੈ ਬਾਈ, ਉਹਨੂੰ ਸਾਂਭ ਲਓ, ਉਹਨੂੰ ਆਪਣਾ ਦੇਖੋ, ਉਹਦੀ ਕੇਅਰ ਕਰੋ, ਉਹਨੂੰ ਖੁਰਾਕ ਖਰੂਕ ਪਾਓ।
ਇਹ ਕਈ kabutar ਨਾ ਮੰਨ ਲਓ ਇੰਨਾ ਦਿਮਾਗ, ਜਿਹੜਾ ਗਿਰੀਆਂ ਖਾਂਦੇ kabutar ਇੰਨਾ ਤੇਜ਼ ਦਿਮਾਗ ਲਾ ਦਿੰਦੇ ਨਾ ਆਪਣਾ, ਉਹਨਾਂ ਨੂੰ ਪਤਾ ਵੀ ਮੇਰਾ ਭੈਣ ਚ ਇਹ ਮਾਲਕ ਦਾ ਦਿਮਾਗ ਖਰਾਬ ਆ। ਐ ਸੋਚਦੇ ਆ ਵੀ ਕੁੱਤਾ ਸਾਲਾ ਰੋਜ਼ ਇਹ ਆ ਕੇ ਭੈਣ ਚ ਮੁੱਠੀ ਮਾਰਦਾ ਮੇਰੀ, ਮੈਨੂੰ ਇਹ ਰੋਜ਼ ਦਾ ਥੱਕਾ ਕਾਇਆ ਪਿਆ, ਕਿਉਂਕਿ ਜਦ ਕਿ ਉਹ ਕਬੂਤਰ ਘਰ ਪਰ ਪੂਰਾ ਦਿਨ ਉੱਡਦਾ ਹੁੰਦਾ।
ਹੂੰ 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 ਹੂੰ
ਮਾਲਕ ਕਿਆ ਕਰਦਾ? ਮਾਲਕ ਹੁੰਦਾ ਇਹ ਅਣਜਾਣ ਹੈ। ਨਵੇਂ ਬਾਈ ਨਵੇਂ ਗੱਲ ਸੁਣਿਓ, ਇਹ ਉਹ ਮਾਲਕ ਹੁੰਦਾ ਅਣਜਾਣ, ਉਹਨੇ ਕਬੂਤਰ ਰੋਜ਼ ਹੀ ਕੱਢਣਾ ਚੱਲ ਉੱਪਰ, ਰੋਜ਼ ਹੀ ਕੱਢਣਾ ਕਬੂਤਰ ਚੱਲ ਉੱਪਰ। ਕਬੂਤਰ ਨੇ ਆ ਕੇ ਵਿਚਾਰੇ ਨੇ ਉਹੀ ਟਾਈਮ ਬੈਠਣਾ ਐ ਆਪਣਾ ਜਾਨ ਲਾ ਕੇ, ਕਿਉਂਕਿ ਉਹ ਜਾਨਵਰ ਦੀ ਗੱਲ ਨਹੀਂ ਸੁਣਦਾ, ਕੋਈ ਸਮਝਦਾ ਨਹੀਂ ਉਹਨੂੰ, ਠੀਕ ਆ।
ਹੂੰ ਹੂੰ
ਉਹਨੇ ਕਹਿਣਾ, ਉਹਨੇ ਜਦੋਂ ਕਿਤੇ ਬਾਹਰ ਛੱਡਦੇ ਬਾਜੀ ਮਾਂ, ਫਿਰ ਉਹਦੇ ਦਿਮਾਗ 'ਚ ਹੋਰ ਗੁੱਸਾ ਆ ਜਾਂਦਾ ਵੀ ਹੁਣ ਭੈਣ ਚੋ ਪਹਿਲਾਂ ਤਾਂ ਉੱਥੇ ਅੜਾਉਂਦਾ ਰਿਹਾ, ਵੀ ਹੁਣ ਇੱਥੇ ਆ ਕੇ ਇਹਨੇ ਫੇਰ ਕੁੱਤੇ ਵਾਲੀ ਕਰਤੀ, ਪਤਾ ਨਹੀਂ ਕਿੱਥੇ ਛੱਡਤਾ ਮੈਨੂੰ, ਵੀ ਮੈਂ ਬੈਠਾ ਕਿੱਥੇ।
ਹੂੰ ਹੂੰ
ਬਾਈ ਉਹ ਕਬੂਤਰ ਇੰਨਾ ਖਿੱਚ ਜਾਂਦਾ ਨਾ, ਸੱਚ ਗੱਲ ਆ ਇਹ, ਕਬੂਤਰ ਥੋੜਾ ਉਹ ਟਾਈਮ ਤੇ ਹੀ ਪਹਿਲਾਂ ਬਹਿ ਜਾਊਗਾ ਜਾਂ ਉਹ ਕਬੂਤਰ ਉੱਥੇ ਤੇ ਭੱਜੂਗਾ ਛੱਡ ਕੇ ਮਾਲਕ ਨੂੰ ਵੀ ਇੱਥੇ ਹੀ ਮਰਾ ਆਪਣੀ ਹੈ।
ਹੂੰ ਹੂੰ, ਸਹੀ ਆ। ਹੂੰ, ਸਹੀ ਗੱਲ ਆ, ਸਹੀ ਗੱਲ ਆ। ਇਹ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਬਾਈ ਬਹੁਤ, ਆਪਣੇ ਜਾਨਵਰ ਨੂੰ ਵੀ ਪੜ੍ਹਨਾ ਪੈਂਦਾ।
ਇਹ ਗੱਲਾਂ ਹਾਂ ਪੜਨਾ ਪੈਂਦਾ ਕਬੂਤਰ ਨੂੰ, ਕਾਪੀ ਮੰਗੋ ਫੇਰ ਬਾਜੀ।
ਟਾਈਮ ਤਾਂ ਦੇਣਾ ਹੀ ਪੈਂਦਾ ਏ ਤਾਂ ਬਾਈ।
ਮੈਂ ਕਹਿੰਦਾ ਯਾਰ ਮੇਰਾ ਕਬੂਤਰ ਮੇਰੇ ਕੋਲ 2 ਘੰਟੇ, ਹੁਣ ਮੇਰੇ ਕੋਲ 2 ਘੰਟੇ ਉੱਡਣ ਲੱਗੇ, ਬਹਿਰੀ ਖਾ ਗਈ, ਉਹ ਮੈਂ ਛੱਡਣ ਲੱਗਿਆ ਤਾ 2-3 ਘੰਟੇ।
ਹੂੰ, ਸੋਹਣਾ। ਹੁਣ ਸਾਡੇ ਕੋਲ ਦੋਏ ਸਰ ਹੋਏ ਤੇ ਬਚੇ, ਅਸੀਂ ਕਿਹਾ ਚੱਲ ਦੇਖ ਲੂੰਗੇ ਕਿਤੇ ਮਾੜੀ ਮੋਟੀ ਜੇ ਆਈ ਬਾਜੀ ਬੂਜੀ,
ਹਾਂ
ਹੂੰ ਹੂੰ
ਪਤਾ ਹੀ ਨਹੀਂ ਲੱਗਿਆ ਉਹਨਾਂ ਦਾ ਬਜੇ ਬਹਿਰੀ ਖਾ ਗਈ ਕਿਆ। ਉਹਦੇ ਦੂਏ ਦਿਨ ਜਿਹੜੇ ਆ ਛੱਡੇ ਪਏ ਤੇ ਪਿੰਡ 'ਚ ਇੱਕ ਬਚਾ ਦੇਖਿਆ ਤੁਸੀਂ, ਵੀਡੀਓ ਵੀ ਪਾਈ ਵੀ ਮੈਂ, ਉਹ ਦੇਖ ਲੈ ਬਹਿਰੀ ਲੈ ਗਈ ਜਿਹਦੇ ਚੱਕ ਕੇ।
ਹੂੰ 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 ਹੂੰ।
ਇੱਕ ਸਾਡਾ ਪਹਿਲਾਂ ਉਹਨੇ ਮਾਰਤਾ ਤਾ ਗਾ, ਜਿਹੜਾ ਘੜੇ ਜਿਹੇ ਹੁੰਦੇ ਆ, ਉਹਨੇ ਗਰਦਨ ਤੋੜਤੀ ਉਹਦੀ
ਲਗੜ ਨੇ ਲਗੜ।
ਲਗੜ ਨੇ
ਲਗੜ ਨੇ।
ਹੂੰ
ਉਹ ਵੀ ਬਹੁਤ ਵਧੀਆ
ਤਿੰਨ ਚਾਰ ਤਿੰਨ ਕਬੂਤਰ ਖਰਾਬ ਹੋਏ ਸਾਡੇ ਆਪਣੇ।
ਜਾਮ ਤੇ ਕਬੂਤਰ ਨਾਲੇ ਉਹ ਵੀ ਉਹ।
ਕਬੂਤਰ ਵਧੀਆ ਤੇ ਐ ਛਤਰੀ ਦੇ ਵੀ ਪੱਕੇ ਐਨ ਬਚੇ, ਬਹੁਤ ਵਧੀਆ ਤੇ ਸਾਨੂੰ ਪਸੰਦ ਤੇ, ਮਤਲਬ ਅਸੀਂ ਕਹਿੰਦੇ ਨੇ ਵੀ ਚੱਲ ਛੱਡ ਲੂੰਗੇ।
ਹੂੰ ਬਾਈ ਇੱਕ ਗੱਲ ਬਾਜੀ ਖਾਤਰ, ਬਾਜੀ ਇੱਕ ਬਾਜੀ ਦੇ ਜਿੱਤਣ ਤੱਕ ਗੱਲ ਜਿਹੜੀ ਮੈਟਰ ਕਰਦੀ ਨਾ, ਜਿੱਦਾਂ ਕਿ ਆਪਾਂ ਨੇ ਛੱਡਣਾ ਬਾਜੀ ਜਿੱਤਣੀ ਕਿੱਦਾਂ ਏ ਹਨਾ, ਉਹ ਗੱਲ ਇੱਕ ਬਹੁਤ ਮੈਟਰ ਕਰਦੀ ਏ ਗੱਲ ਵਿੱਚ।
ਹੁਣ ਬਾਕੀ ਪੱਟੇ ਵੇ ਆ ਬਚੇ, ਹੁਣ ਹਾਲੇ ਟਾਈਮ ਲੱਗਣਾ।
ਮੇਰੀ ਗੱਲ ਧਿਆਨ ਨਾਲ ਸੁਣਿਓ। ਇਹ ਉੱਥੇ ਨਾ ਬਾਈ ਜਦੋਂ ਬਾਜੀ ਆਪਾਂ ਛੱਡਣ ਲੱਗਦੇ ਨਾ ਹਨਾ, ਉਹ ਆਪਣਾ ਕਬੂਤਰ ਹੋਊਗਾ ਜਿਹੜਾ ਬਾਈ ਛੱਡਣ ਵਾਲਾ, ਉਹ ਛਤਰੀ ਦਾ ਇੰਨਾ ਪੱਕਾ ਹੋਣਾ ਚਾਹੀਦਾ ਬਾਈ, ਢਾਂਗੀ ਦਾ ਇੰਨਾ ਪੱਕਾ ਹੋਣਾ ਚਾਹੀਦਾ ਕਿ ਉਹ ਢਾਂਗੀ ਦੇ ਇਲਾਵਾ ਨਾ ਹੋਰ ਪਾਸੇ ਪੈਰ ਨਾ ਲਾਵੇ ਮਾੜੇ ਜਿਹੇ ਵੀ, ਸੁੱਚਾ ਇੰਨਾ ਹੋਵੇ। ਇੱਕ ਬੋਲਾ ਮਾਰਦੀ ਸਾਰੇ ਮਾਲਕ ਦੀ ਆਵਾਜ਼ ਸੁਣ ਕੇ ਢਾਂਗੀ ਦਾ ਕੇ ਜਿਹੜਾ ਕਬੂਤਰ ਬਹਿੰਦਾ ਹੈ ਨਾ, ਉਹ ਕਬੂਤਰ ਬਾਈ ਬਾਜੀ ਉਹ ਵੀ ਜਿੱਤਦਾ ਹੈ। ਪਤਾ ਕਿੱਕਣਾ? ਕਿਉਂਕਿ ਜਿੱਕਣਾ ਹੁਣ ਐਂਡ ਵਾਲੇ ਟਾਈਮ ਤੱਕ ਉਹ ਕਬੂਤਰ ਚਲੇ ਗਿਆ, ਐਂਡ ਵਾਲੇ ਟਾਈਮ 'ਚ ਕਬੂਤਰ ਨੇ ਬਗੈਰ ਛਤਰੀ ਤੇ ਉਹਨੇ ਥੱਲੇ ਹੋਰ ਪਾਸੇ ਤਾਂ ਬਹਿਣਾ ਨਹੀਂ ਕੋਠੀਆਂ ਕੋਠੀਆਂ ਤੇ। ਬਾਕੀ ਜਿਹੜੇ ਇਹੋ ਜਿਹੇ ਕਬੂਤਰ ਬੈਠੇ ਹੋਏ ਆ ਪਹਿਲਾਂ ਥੱਲੇ, ਉਹਨਾਂ ਨੇ ਤਾਂ ਬਾਈ ਕਿਤੇ ਵੀ ਟੱਚ ਮਾਰ ਦੇਣਾ।
ਹੂੰ ਹੂੰ,
ਜਿੱਦਾਂ ਕਿ ਆਪਾਂ ਕਹਿੰਦੇ ਨੇ ਸਪੈਦੇ ਤੇ ਪਪੂਲਰ ਤੇ ਜਾਂ ਕੋਠੀ ਤੇ ਕਿਤੇ ਵੀ ਟੱਚ ਮਾਰ ਸਕਦਾ ਉਹ।
ਸਹੀ ਆ।
ਜਿਹੜਾ ਢਾਂਗੀ ਵਾਲਾ ਕਬੂਤਰ ਆ, ਇਹਨੇ ਤਾਂ ਜਿੰਨਾ ਚਿਰ ਢਾਂਗੀ ਨਹੀਂ ਖੜੀ ਹੁੰਦੀ ਨਾ, ਇਹਨੇ ਉੱਡੀ ਜਾਣਾ, ਨੀਵਾਂ ਨੀਵਾਂ ਹੀ ਉੱਡੀ ਜਾਣਾ ਇਹਨੇ, ਲਿਟਦੇ ਹੀ ਫਿਰੀ ਜਾਂਦੇ।
ਉਹਨਾਂ ਚਿਰ ਬਹਿਣਾ ਨਹੀਂ ਉਹਨੇ ਬਹਿਣਾ। ਗੱਲ ਪੱਕੀ ਆ, ਛਤਰੀ ਦਾ ਵੀ ਪੱਕਾ ਹੋਣਾ ਚਾਹੀਦਾ ਜੀ।
ਜਿਹੜੇ ਆਪਾਂ ਕਹਿੰਦੇ ਕਬੂਤਰ ਘੀਸੀ ਹੋ ਜਾਂਦੇ ਆ ਥੱਲੇ ਥੱਲੇ, ਬਹਿੰਦੇ ਨਹੀਂ ਹੈਗੇ, ਚੀੜ ਦਿਖਾਉਂਦੇ ਆ। ਚੀੜ ਬਾਈ ਉਹ ਛਤਰੀ ਦੇ ਕਾਰਨ ਦਿਖਾਉਂਦੇ ਹੁੰਦੇ ਆ, ਕਿਉਂਕਿ ਉਹਨੂੰ ਉਹਦੇ ਰੰਗ ਢਾਂਗੀ ਦਾ ਮਿਲਦਾ ਨਹੀਂ ਹੁੰਦਾ। ਔਰ ਜਦੋਂ ਢਾਂਗੀ ਖੜੀ ਹੁੰਦੀ, ਦਾੜ ਦੇ ਆ ਕੇ ਢਾਂਗੀ 'ਤੇ ਵੱਜਦਾ ਉਹ।
ਹੂੰ। ਠੀਕ।
ਸਹੀ ਗੱਲ ਆ, ਸਹੀ ਗੱਲ ਆ। ਬਾਕੀ ਇੰਨੀ ਕੁ ਵੀਡੀਓ ਕਬੂਲ ਕਰਿਓ ਬਾਈ, ਚੰਗੀ ਲੱਗਦੀ ਲਾਈਕ ਕਮੈਂਟ ਸ਼ੁਰੂ ਸ਼ੇਅਰ ਜ਼ਰੂਰ ਕਰਦੇ ਕਰੋ ਬਾਈ।
ਚਲੋ ਬਾਈ, ਧੰਨਵਾਦ ਸਾਰਾ।
ਹੁਣ ਬਾਜ਼ੀਆਂ ਬੂਜੀਆਂ ਦਾ ਸੀਜ਼ਨ ਵੀ ਆ ਗਿਆ, ਹੁਣ ਬਾਜ਼ੀਆਂ ਬੂਜੀਆਂ ਵੀ ਜਾਂਦੇ ਰਹਿੰਦੇ, ਲਾਈਵ ਤੁਹਾਨੂੰ ਦਿਖਾਈ ਦਾ ਬਾਜੀ ਜੋ ਵੀ ਆ।
25 ਦਿਨ ਕਿੱਥੇ ਜਾਣਾ ਬਾਜੀ?
ਇਹਨੂੰ ਦੇਖਦੇ ਆ ਬਾਈ, ਇੱਧਰ ਕਹਿੰਦੇ ਆ ਖਮਾਣੋ ਸਾਈਡ ਪਹਿਲੇ, ਇੱਧਰ ਵੀ ਗਿਆ ਸੋਲਖੀਆਂ ਵੀ ਆ, ਦੇਖਦੇ ਆ ਕਿੱਧਰ ਬਣਦਾ ਹੁਣ।
ਚਲੋ ਠੀਕ ਆ ਬਾਈ, ਓਕੇ,
ਹਾਂ ਠੀਕ ਆ ਜੀ।
ਤੇ ਬਾਈ ਕਰਿਓ ਲਾਈਕ ਕਮੈਂਟ ਸ਼ੇਅਰ ਕਰਦਿਆ ਕਰੋ, ਸਪੋਰਟ ਮਿਲਦੀ ਸਾਨੂੰ ਤੁਹਾਡੇ ਹੌਸਲੇ ਦਾ, ਕਿਉਂਕਿ
ਧੰਨਵਾਦ ਸਾਰਿਆਂ ਦਾ।
ਹੂੰ,
ਬਾਈ ਜਦੋਂ ਤੁਸੀਂ ਸਾਡਾ ਚੈਨਲ ਨੂੰ ਸਪੋਰਟ ਕਰਦੇ ਆ ਨਾ ਤੇ ਵੀਡੀਓ ਨੂੰ ਲਾਈਕ ਕਰਦੇ ਆ, ਤੇ ਬਾਈ ਇੰਨੇ ਦੇ ਵਿੱਚ ਹੌਸਲਾ ਵੱਧ ਜਾਂਦਾ।
ਬਾਕੀ ਆਪਣੇ ਵੀ ਬਾਈ ਵਿਚਾਰ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ, ਵੀਡੀਓ ਕਿੱਦਾਂ ਲੱਗਦੀ ਹੈ ਨਾ।
ਕਮੈਂਟਾਂ 'ਚ ਆਪਣੇ ਵਿਚਾਰ ਦੱਸਿਆ ਕਰੋ। ਵੀਡੀਓ ਨਾ ਵੀਰੇ ਪੂਰੀ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ, ਕਿਉਂਕਿ ਗੱਲਾਂ ਨਾ ਵਿੱਚ ਬਾਈ ਇਹੋ ਜਿਹੀਆਂ ਬਰੀਕੀ ਗੱਲਾਂ ਵਿੱਚ ਵੀਡੀਓ ਤੇ ਪਾਈਆਂ ਹੁੰਦੀਆਂ ਨਾ, ਉਹ ਗੱਲਾਂ ਫਿਰ ਤੁਹਾਨੂੰ ਸਮਝ ਇੱਕ ਵੀ ਗੱਲ ਭੁੱਲ ਗਏ ਤੁਸੀਂ, ਤੁਹਾਨੂੰ ਗੱਲ ਲੰਬੀ 'ਚ ਨਾ ਮੈਂ ਸਾਰਾ ਕੁਝ ਕਹਿ ਦਿੰਦਾ, ਪੂਰੀ ਗੱਲ ਵਧੀਆ ਦੱਸਦਾ ਤਰੀਕੇ ਨਾਲ ਬਰੀਕ ਗੱਲ।
ਹਾਂ, ਫਿਰ ਬਾਅਦ ਚ।
ਪਰ ਧਿਆਨ ਰੱਖਿਆ ਕਰੋ ਨਵੇਂ ਕਬੂਤਰਬਾਜ਼ ਵੀਰ ਆ ਜਿਹੜੇ ਵੀ ਆਪਣੇ ਨਾਲ ਜੁੜੇ ਵੀ, ਜਿਹੜੇ ਨਵੇਂ ਵੀ ਪੁਰਾਣੇ ਵੀ, ਚਲੋ ਜੋ ਵੀ ਹੈਗਾ ਵੀਰ ਹਨਾ, ਕਿਉਂਕਿ ਵੀਰੇ ਇਹ ਜਾਣਕਾਰੀ ਇਹੋ ਜਿਹੀ ਇੱਕ ਸਮੁੰਦਰ ਆ, ਇਹਦੇ ਵਿੱਚ ਵੀਰੇ ਜਿੰਨੇ ਆਪਾਂ ਗਹਿਰਾਈ ਤੱਕ ਜਾਓਗੇ ਨਾ ਆਪਾਂ ਨੂੰ ਕੁਛ ਨਾ ਕੁਛ ਹੱਲ ਮਿਲ ਹੀ ਜਾਣਾ, ਠੀਕ ਆ। ਹਾਂ ਚਲੋ ਧੰਨਵਾਦ, ਫਿਰ ਕਰਿਓ ਲਾਈਕ ਕਮੈਂਟ ਸ਼ੇਅਰ ਮੇਰਾ ਵੀਰਾ, ਓਕੇ।